ਤੋਂ ਰਣਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਰਣਜੀਤ, ਫਾਜ਼ਿਲਕਾ ਦੇ ਵਿੱਚ ਕੀ ਰੁਝਾਨ ਨੇ ਜਿਹੜੇ ਕਿ ਦੇਖਣ ਲੱਗ ਰਹੇ ਨੇ, ਕਿਉਂਕਿ ਇਸ ਵੇਲੇ ਤਾਪਮਾਨ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ ਹੈ ਤੇ ਲੋਕ ਨੇ ਜਿਹੜੇ ਕਿ ਘਰ ਤੋਂ ਨਿਕਲਣ ਤੋਂ ਸੰਕੋਚ ਕਰ ਰਹੇ ਨੇ। ਸੋ ਇਸ ਵੇਲੇ ਉੱਥੇ ਕੀ ਸਥਿਤੀ ਹੈ, ਕਿੰਨੇ ਕੁ ਲੋਕ ਪਹੁੰਚ ਰਹੇ ਨੇ ਉੱਥੇ, ਸੋ ਕੀ ਰੁਝਾਨ ਨੇ ਇਸ ਵੇਲੇ ਦੇ? ਜੀ।
ਅ, ਜੀ ਹਾਂ, ਬਿਲਕੁਲ। ਜਿਹੜਾ ਅਸੀਂ ਫਾਜ਼ਿਲਕਾ ਦੇ ਇੱਕ ਬੂਥ ਦੇ ਉੱਤੇ ਖੜੇ ਹਾਂ ਔਰ ਗਰਮੀ ਕਾਫੀ ਪੈਣ ਦੇ ਕਾਰਨ ਜਿਹੜਾ ਲੋਕ ਨੇ ਉਹ ਸਵੇਰ ਦੇ ਟਾਈਮ ਜਿਹੜਾ ਅ, ਕਾਫੀ ਰਸ਼ ਸੀਗਾ ਔਰ ਹੁਣ ਜਿਹੜਾ ਇੱਕਾ ਦੁੱਕਾ ਲੋਕ ਹੀ ਇੱਥੇ ਪਹੁੰਚ ਰਹੇ ਨੇ।
ਜੀ
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮੇਰੇ ਸਾਹਮਣੇ, ਅ, ਜਿਹੜਾ ਕਿ ਇਹ ਗਵਰਨਮੈਂਟ ਬॉयਜ਼ ਸਕੂਲ ਹੈ, ਜਿਹਦੇ ਵਿੱਚ ਅ, ਬਹੁਤ ਹੀ ਜਿਹੜੇ ਘੱਟ ਤਾਦਾਦ ਦੇ ਵਿੱਚ ਜਿਹੜੇ ਲੋਕ ਅ, ਦੁਪਹਿਰ ਦੇ ਟਾਈਮ ਆ ਰਹੇ ਨੇ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜਾ ਅ, ਦੁਪਹਿਰ ਤੋਂ ਬਾਅਦ ਜਦੋਂ ਗਰਮੀ ਦਾ ਥੋੜਾ ਪ੍ਰਕੋਪ ਘਟੇਗਾ ਤਾਂ ਲੋਕ ਜਿਹੜੇ ਨੇ ਅ, ਇੱਥੇ ਪਹੁੰਚਣਗੇ। ਜੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜੀ ਪੈਂਤੀ ਪਰਸੈਂਟ ਜਿਹੜੀ ਫਾਜ਼ਿਲਕਾ ਦੇ ਵਿੱਚ ਜਿਹੜੀ ਵੋਟ ਪੋਲ ਹੋ ਚੁੱਕੀ ਹੈ ਔਰ ਅ, ਕੁੱਲ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਅੜਤਾਲੀ ਪਰਸੈਂਟ ਜਿਹੜੀ ਇਸ ਟਾਈਮ ਜਿਹੜੀ ਇੱਕ ਵਜੇ ਤੱਕ ਦੀ ਜਿਹੜੀ ਇੱਥੇ ਪੋਲ ਹੋ ਚੁੱਕੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਅ, ਕਾਫੀ ਜਿਹੜੇ ਇੱਥੇ ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਨੂੰ ਤੈਨਾਤ ਕੀਤਾ ਗਿਆ ਹੈ ਔਰ ਕਿਸੇ ਵੀ ਅ, ਨੂੰ ਇੱਥੇ ਕੋਈ ਮੋਬਾਈਲ ਜਾਂ ਕੋਈ ਹੋਰ ਇਲੈਕਟ੍ਰੋਨਿਕ ਜਿਹੜੀ ਆਈਟਮ ਹੈ ਉਹ ਅੰਦਰ ਨਹੀਂ ਲਿਜਾਣ ਦਿੱਤੀ ਜਾ ਰਹੀ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਆਪਣੀ ਵੋਟ ਪੋਲ ਕਰਕੇ ਅ, ਬਾਹਰ ਆ ਰਹੇ ਨੇ। ਜੀ।
ਜੀ ਤੁਸੀਂ ਦੇਖ ਸਕਦੇ ਕਿ ਗਰਮੀ ਜ਼ਿਆਦਾ ਹੈ, ਇਸ ਕਰਕੇ ਲੋਕ ਥੋੜਾ ਸੰਕੋਚ ਕਰ ਰਹੇ ਨੇ। ਆਮਦ ਥੋੜੀ ਜਿਹੀ ਘਟ ਗਈ ਕਿਉਂਕਿ ਛੇ ਵਜੇ ਤੱਕ VOTING ਹੋਣੀ ਹੈ, ਕੀ ਪਤਾ ਲੋਕ ਜਿਹੜੇ ਕਿ ਗਰਮੀ ਘੱਟ ਹੋਣ ਦਾ ਜਿਹੜਾ ਕਿ ਇੰਤਜ਼ਾਰ ਕਰ ਰਹੇ ਨੇ ਕਿ ਥੋੜਾ ਸਮੇਂ ਬਾਅਦ ਉਹ ਘਰੋਂ ਬਾਹਰ ਨਿਕਲਣ। ਸੋ ਸਵੇਰ ਤੋਂ ਤੁਸੀਂ ਉੱਥੇ ਜੁਟੇ ਹੋਏ, ਸਾਨੂੰ ਸਾਰੀ ਜਾਣਕਾਰੀ ਵੀ ਪਹੁੰਚਾ ਰਹੇ ਹੋ, ਸੋ ਜਿਹੜੇ ਕਿ ਇੰਤਜ਼ਾਮ ਵੀ ਤੁਸੀਂ ਦਿਖਾਏ ਨੇ। ਸੋ ਲੋਕਾਂ ਦੇ ਵੱਲੋਂ ਜੇਕਰ ਅਸੀਂ ਗੱਲ ਕਰੀਏ ਕਿ ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੋਟ ਪਾਈ ਗਈ ਹੈ। ਹਾਲਾਂਕਿ ਅਗਰ ਅਸੀਂ ਮਹਿਲਾਵਾਂ ਦੀ ਗੱਲ ਕਰੀਏ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ, ਸੋ ਇਸੇ ਕਰਕੇ ਮਹਿਲਾਵਾਂ ਵੀ ਜਿਹੜੇ ਕਿ ਸੋਚਦੀਆਂ ਨੇ ਕਿ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖ ਕੇ ਵੋਟ ਪਾਈ ਗਈ ਹੈ ਜਾਂ ਚਿਹਰੇ ਨੂੰ ਵੋਟ ਪਾਈ ਗਈ ਹੈ। ਸੋ ਕੀ ਰੁਝਾਨ ਹੈ ਇਸ ਤਰ੍ਹਾਂ ਦਾ? ਜੀ।
ਜੀ ਹਾਂ, ਕੁਝ ਮਹਿਲਾਵਾਂ ਨੇ ਜਿਹੜੀਆਂ ਉਧਰੋਂ ਸਾਨੂੰ ਬਾਹਰ ਆਉਂਦੀ ਦਿਖਾਈ ਦਿੰਦੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ।